ਸ਼ਹਿਨਸ਼ਾਹੀ ਸੰਮਤ ਇੱਕ, ਹਜ਼ਾਰਾ ਸਿੰਘ ਦੇ ਗ੍ਰਹਿ, ਪਿੰਡ ਛੀਨੇ ਜਸਤਰਵਾਲ, ਜ਼ਿਲ੍ਹਾ ਅੰਮ੍ਰਿਤਸਰ। ਸ਼ਹਿਨਸ਼ਾਹੀ ਸੰਮਤ ਕਹੇ ਮੇਰਾ ਵਕਤ ਸੁਹੇਲਾ ਚੰਗਾ, ਕੁਦਰਤ ਦੇ ਕਾਦਰ ਪੁਰਖ ਅਕਾਲ ਦਿੱਤੀ ਵਡਿਆਈ ਹੈ।
ਸੰਗਤ ਜੀਓ, ਲਿਖਤਿਆ ਦੋ ਜੇਠ। ਕਦੋਂ ਦੀ ਬਾਣੀ ਆ?
ਦੋ ਜੇਠ।
ਦੋ ਜੇਠ।
ਮਾਈਕ ਕਰ।
ਸ਼ਹਿਨਸ਼ਾਹੀ ਸੰਮਤ ਇੱਕ। ਸ਼ਹਿਨਸ਼ਾਹੀ ਸੰਮਤ ਕਿੰਨੇ ਆ?
ਇੱਕ।
ਹਜ਼ਾਰਾ ਸਿੰਘ ਦੇ ਗ੍ਰਹਿ। ਕਿਹਦੇ ਗ੍ਰਹਿ?
ਹਜ਼ਾਰਾ ਸਿੰਘ ਦੇ ਗ੍ਰਹਿ।
ਹਜ਼ਾਰਾ ਸਿੰਘ ਦੇ ਗ੍ਰਹਿ।
ਗ੍ਰਹਿ।
ਪਿੰਡ ਛੀਨੇ ਜਸਤਰਵਾਲ। ਪਿੰਡ ਕਿਹੜਾ?
ਛੀਨੇ ਜਸਤਰਵਾਲ।
ਛੀਨੇ ਜਸਤਰ, ਜ਼ਿਲ੍ਹਾ
ਵਾਲ।
ਅੰਮ੍ਰਿਤਸਰ।
ਇਹ ਤੁਹਾਡਾ ਇੱਕ ਇਤਿਹਾਸਕ ਫੈਕਟ ਆ ਜਿਹਨੂੰ ਤਬਦੀਲ ਨਹੀਂ ਕੀਤਾ ਜਾ ਸਕਦਾ,
ਹੂੰ।
ਜਿਹਨੂੰ ਬਦਲਿਆ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ।
ਔਰ ਇਹਨੂੰ ਬਦਲਿਆ ਇਸ ਕਰਕੇ ਨਹੀਂ ਜਾ ਸਕਦਾ, ਇਹਦੇ ਵਿੱਚ ਇੱਕ ਗੁਣ ਆ। ਇਸ ਦਿਨ ਦੋ ਜੇਠ ਸ਼ਹਿਨਸ਼ਾਹੀ ਸੰਮਤ ਇੱਕ ਨੂੰ ਹਜ਼ਾਰਾ ਸਿੰਘ ਦੇ ਗ੍ਰਹਿ ਪਿੰਡ ਛੀਨੇ ਜਸਤਰਵਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਗੱਲ ਗੱਲ ਕੀਤੀ ਕਿਸੇ ਨੇ।
ਹੂੰ।
ਕੀ ਕੀਤੀ ਕਿਸੇ ਨੇ?
ਗੱਲ।
ਗੱਲ ਕੀਤੀ। ਜਿਹਨੇ ਗੱਲ ਕੀਤੀ, ਜਿਹਨੇ ਲਿਖਾਇਆ, ਜਿਹਨੇ ਸਾਰਾ ਲੇਖ ਸ਼ੁਰੂ ਕੀਤਾ, ਉਹ ਕਿਸ ਤਰ੍ਹਾਂ ਦਾ ਸੀ, ਕੌਣ ਸੀ, ਉਹਦਾ ਰੂਪ ਕਿਸ ਤਰ੍ਹਾਂ ਦਾ ਸੀ। ਜਿਸ ਤਰ੍ਹਾਂ ਇਹ ਲਿਖਤ ਤੋਂ ਪਹਿਲਾਂ ਉੱਪਰ ਹੀ ਇੱਕ ਲਿਖਤ ਆ, ਇੱਕੋ ਲਾਈਨ ਪੜਾਂਗਾ। ਇੱਕੋ ਨਾਰਾ ਸੁਣਾ ਕੇ, ਕਿੰਨੇ ਨਾਰੇ?
ਇੱਕੋ ਨਾਰਾ ਸੁਣਾ।
ਇੱਕੋ ਨਾਰਾ ਸੁਣਾ ਕੇ, ਇੱਕੋ ਨਾਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ
ਭਗਵਾਨ।
ਕਿੰਨੇ ਨਾਰਾ ਕਿੰਨਾ ਸੁਣਾਇਆ ਨਾਰਾ? ਇੱਕੋ ਨਾਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ
ਇੱਕੋ ਸੀਸ ਸੁਹੰਜਣਾ ਵੇਖਾਂ ਤਾਜ।
ਹੂੰ।
ਕਿਹਦੇ ਸੀਸ ਤੇ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਦੇ ਸੀਸ ਤੇ ਕੀ ਵੇਖਾਂ?
ਭਗਵਾਨ
ਸੁਹੰਜਣਾ
ਤਾਜ।
ਤਾਜ ਤਖਤ
ਤਾਜ। ਤਖਤ ਨਿਵਾਸੀ ਦਇਆ ਕਮਾਈ ਆ। ਤਖਤ ਨਿਵਾਸੀ ਕਿੰਨੇ ਹੁੰਦੇ ਆ?
ਇੱਕ।
ਉਹ ਕੀ ਕਰ ਰਿਹਾ?
ਦਇਆ।
ਦਇਆ ਕਮਾ। ਅੱਗੇ ਚਲੋ, ਜਿਸ ਤਰ੍ਹਾਂ ਇਹਨਾਂ ਵੀਰ ਦਾ ਬਾਣੀ ਪੜ੍ਹੀ, ਇੱਕ ਲਾਈਨ ਪੜ੍ਹੀ ਆ, ਸ਼ਹਿਨਸ਼ਾਹੀ ਸੰਮਤ ਕਹੇ ਮੇਰਾ ਵਕਤ ਸੁਹੇਲਾ ਚੰਗਾ। ਕੌਣ ਕਹਿ ਰਿਹਾ?
ਸ਼ਹਿਨਸ਼ਾਹ ਸਮਤ।
ਕੌਣ ਕਹਿ ਰਿਹਾ?
ਸ਼ਹਿਨਸ਼ਾਹ ਸਮਤ।
ਸੰਮਤ ਕਹਿ ਰਿਹਾ ਕਿ ਮੇਰਾ ਵਕਤ ਸੁਹੇਲਾ ਚੰਗਾ। ਕਿਸ ਕਰਕੇ? ਕਿ ਜਸਤਰਵਾਲ ਕੌਣ ਸੀ? ਕੁਦਰਤ ਦੇ ਕਾਦਰ, ਪੁਰਖ ਅਕਾਲ ਦਿੱਤੀ ਕਿਹਨੇ ਵਡਿਆਈ ਦਿੱਤੀ ਹੈ?
ਵਡਿਆਈ।
ਕੁਦਰਤ ਦੇ ਪੁਰਖ ਅਕਾਲ ਦਿੱਤੀ।
ਕਾਦਰ।
ਵਡਿਆਈ।
ਕਿੱਥੇ? ਹਜ਼ਾਰਾ ਸਿੰਘ ਦੇ
ਗ੍ਰਹਿ।
ਪਿੰਡ ਕਿਹੜਾ ਸੀ? ਸੀਨੇ ਜਸਤਰ ਵਾਲ, ਦੋ ਜੇਠ ਸ਼ਹਿਨਸ਼ਾਹੀ ਸੰਮਤ ਇੱਕ।
ਵਾਲ। ਇੱਕ।
ਕਿਹੜਾ ਵਡਿਆਈ ਦਿੱਤੀ? ਦੋ ਜੇਠ ਸ਼ਹਿਨਸ਼ਾਹੀ ਸੰਮਤ ਇੱਕ ਨੂੰ ਛੀਨੇ ਜਸਤਰਵਾਲ ਦੇ ਵਿੱਚ ਪਰਮੇਸ਼ਰ ਨੇ ਰਹਿਮਤ
ਜੇਠ ਸ਼ਹਿਨਸ਼ਾਹ ਸੰਮਤ ਇੱਕ। ਕੀਤੀ।
ਕੀ ਵਡਿਆਈ ਦਿੱਤੀ? ਹਾਂਜੀ।
ਸੱਚ ਸੰਦੇਸ਼ਾ ਨਾਮ ਨਿਧਾਨ ਦਿੱਤਾ ਖੰਡਾਂ ਬ੍ਰਹਮੰਡਾਂ।
ਔਰ ਜਸਤਰਵਾਲ ਦੇ ਵਿੱਚ ਪੁਰਖ ਅਕਾਲ ਨੇ ਵਡਿਆਈ ਇਹ ਦਿੱਤੀ ਕਿ ਉੱਥੇ ਸੱਚ ਸੰਦੇਸ਼ਾ ਕਿੱਥੇ ਪਹੁੰਚਾਇਆ? ਸੱਤ ਸੰਦੇਸ਼ਾ ਨਾਮ ਨਿਧਾਨ ਬੇਅੰਤ ਬੇਅੰਤ ਭੰਡਾਰਾ ਪਰਮੇਸ਼ਰ ਨੇ ਆਪਣੀ ਰਹਿਮਤ ਦਾ, ਆਪਣੇ ਨਾਮ ਦਾ ਕਮਾਇਆ। ਕੀ ਕਮਾਇਆ, ਕੀ ਦਿੱਤਾ? ਖੰਡਾਂ ਬ੍ਰਹਮੰਡਾਂ। ਕਿੱਥੇ ਆਪਣਾ ਨਾਮ ਕਿੱਥੇ ਦਿੱਤਾ, ਕਿੱਥੇ ਚਲਾਇਆ?
ਖੰਡਾਂ ਬ੍ਰਹਮੰਡਾਂ।
ਖੰਡਾਂ ਬ੍ਰਹਮੰਡਾਂ।
ਬ੍ਰਹਮੰਡਾ। ਮੰਡਾ।
ਪੁਰੀ ਲੋ ਕਿੱਥੇ? ਪੁਰੀਆਂ ਲੋਹਾਂ, ਆਕਾਸ਼ ਪਤਾਲ ਦਿੱਤਾ ਚਲਦਾਈ ਆ।
ਲੋਹਾ।
ਜਿਵੇਂ ਅਸਮਾਨ ਸਭ ਗਗਨ ਗਗਨਤਰਾਂ ਤੇ ਆਪਣਾ ਹੁਕਮ ਦ੍ਰਿੜ ਕਰਾਇਆ। ਕਿੰਨੇ? ਪੁਰਖ
ਕਾਲ।
ਕਾ ਕਾ
ਪੁਰਖ ਅਕਾਲ ਜੀ।
ਗੁਣ ਨਿਧਾਨ ਗਹਿਰ ਗੰਭੀਰ ਬੇਨਜ਼ੀਰ ਸੱਚ ਸੱਚ ਵਜਾ ਮਰਦੰਗਾ।
ਔਰ ਇਹ ਕੀ ਹੋਇਆ? ਗੁਣ ਨਿਧਾਨ ਨੇ, ਜਿਹਦੇ ਗੁਣਾਂ ਦਾ ਪਤਾ ਹੀ ਕੋਈ ਨਹੀਂ, ਉਹਨੇ ਜਿਹੜਾ ਗਹਿਰ ਗੰਭੀਰ ਆ, ਬੇਨਜ਼ੀਰ ਆ, ਸੱਤ ਸੱਚ ਦਾ ਵਜਾ ਮਰਦੰਗਾ।
ਸੱਚ
ਹੂੰ।
ਠੀਕ ਹੈ ਨਾ? ਇਹ ਸ਼ਹਿਨਸ਼ਾਹੀ ਸੰਮਤ ਕਹਿ ਰਿਹਾ, ਗੁਣ ਨਿਧਾਨ ਗਹਿਰ ਗੰਭੀਰ ਬੇਨਜ਼ੀਰ ਸੱਤ ਸੱਚ ਦਾ ਕੀ ਵਜਾਵੇ? ਆਪਣਾ ਮਰਦੰਗ ਵਜਾਵੇ।
ਮਰਦਾ।
ਦੋ ਜਹਾਨ ਨੌਜਵਾਨ ਦਿੱਤਾ ਨਾ, ਪੁਰੀ ਲੋ ਆਕਾਸ਼ ਪਤਾਲ ਦਿੱਤਾ ਜਗਾਈ।
ਹੂੰ।
ਕਿੱਥੇ ਦ੍ਰਿੜ ਕਰਾਇਆ? ਪੁਰੀ ਲੋ ਆਕਾਸ਼ ਪਤਾਲ ਦੇ ਵਿੱਚ ਉਹ ਦ੍ਰਿੜ ਕਰਾਇਆ।
ਆਕਾਸ਼ ਪਤਾਲ।
ਉਹਨੂੰ ਦੱਸਿਆ, ਚੜਾਈ ਦਿੱਤੀ ਆਪਣੇ ਨਾਮ ਨਾਮ ਨਿਧਾਨ ਦੀ, ਗੁਣ ਨਿਧਾਨ ਆਪਣੇ ਨਾਮ ਨਿਧਾਨ ਦੀ ਕੀ ਦਿੱਤੀ ਆ? ਜਣਾਈ, ਆਪਣੇ ਹੁਕਮ ਦੀ ਜਣਾਈ ਕੀਤੀ ਹੈ ਜੀ।
ਕੁਦਰਤ ਦੇ ਮਾਲਕ ਕਰਨੀ ਦੇ ਕਰਤੇ, ਕਲਯੁਗ ਵੇਖ ਕੇ ਅੰਤਮ ਕੰਢਾ।
ਕੁਦਰਤ ਦੇ ਮਾਲਕ ਨੇ ਜੋ ਕਰਨੀ ਦਾ ਕਰਤਾ, ਸਭ ਕੁਝ ਕਰਨ ਕਰਾਉਣ ਯੋਗ ਆ, ਉਹਨੇ ਕੀ ਵੇਖਿਆ? ਕਲਯੁਗ ਵੇਖ ਕੇ ਅੰਤਮ ਕੰਢਾ। ਕਲਯੁਗ ਦਾ ਕੀ ਵੇਖਿਆ?
ਕੰਡਾ ਕੰਡਾ
ਅੰਤਮ ਕੰਢਾ, ਅਖੀਰੀ ਕੰਢਾ ਉਹਨੇ ਵੇਖਿਆ। ਕੀ ਵੇਖਿਆ? ਕੂੜੀ ਕਿਰਿਆ ਮਾਇਆ ਮਮਤਾ ਹਉਮੈ ਹੰਤਾ ਖੋਜ, ਜੋ ਕੂੜੀ ਕਿਰਿਆ ਹਉਮੈ ਹੰਤਾ ਜੋ ਲਾਲਚ, ਜੋ ਮੈਂ ਦੀ ਭਾਵਨਾ, ਆਪਣਿਆਂ ਦੀ ਭਾਵਨਾ, ਆਪਣਿਆਂ ਨੂੰ ਕਹਿਣਾ ਕਿ ਮੇਰੇ ਆ, ਉਹ ਸਾਰੇ ਰਹਿੰਦਾ ਕੋਈ ਕਿਸੇ ਦਾ ਨਹੀਂ। ਤੁਸੀਂ ਆਪਣੇ ਜੀਵਨ ਕਾਲ ਵਿੱਚ ਦੇਖ ਲਓ, ਤੁਸੀਂ ਬਣਾਉਂਦੇ ਸਾਰਿਆਂ ਨੂੰ ਆਪਣਾ ਜੇ, ਧੀਆਂ ਪੁੱਤ ਪੋਤਰੇ ਲਤਨ ਪਤਨ ਦੋਹਤੇ ਪੋਤੇ ਜੋ ਕੁਛ ਆ, ਉਹ ਮੁੜ ਕੇ ਜਦੋਂ ਜਵਾਨ ਹੁੰਦੇ ਆ ਉਹ ਤੁਹਾਡੇ ਨਾਲੋਂ ਕੀ ਕਰਦੇ ਆ? ਪੱਲੂ ਝਾੜ ਜਾਂਦੇ ਆ।
ਛੜਾਏ
ਫਿਰ ਉਹਨਾਂ ਨੂੰ ਆਪਣੀਆਂ ਜ਼ਰੂਰਤਾਂ ਨਜ਼ਰ ਆਉਂਦੀਆਂ, ਉਹ ਫਿਰ ਮਾਂ-ਬਾਪ ਦੀ ਜ਼ਰੂਰਤ ਨਹੀਂ ਵੇਖਦੇ, ਉਹਨਾਂ ਦਾ ਹੁਕਮ ਨਹੀਂ ਵੇਖਦੇ। ਫਿਰ ਕਹਿੰਦੇ ਨਹੀਂ, ਹੁਣ ਤੇਰੇ ਸਮਝਾਉਣ ਦੀ ਸਾਨੂੰ ਕੋਈ ਲੋੜ ਨਹੀਂ। ਲੇਕਿਨ ਇੱਕ ਹੈਗਾ ਜਿਹਦੇ ਕੋਲੋਂ ਪੁੱਤ ਪੋਤਰਿਆਂ ਨੂੰ ਵੀ ਸਮਝਣ ਦੀ ਲੋੜ ਆ ਤੇ ਦਾਦੇ ਪੜਦਾਦਿਆਂ ਨੂੰ ਵੀ ਸਮਝਣ ਦੀ ਲੋੜ ਆ।
ਲੋੜ
ਜਦ ਉਹਦਾ ਉਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ, ਉਦੋਂ ਮੁੜ ਕੇ ਕੰਮ ਸੂਤ ਨਹੀਂ ਹੁੰਦਾ, ਮੁਸ਼ਕਲ ਆ ਜੀ।
ਪੁਰਖ ਅਵਿਨਾਸ਼ੀ ਘਟ ਘਟ ਵਾਸੀ, ਨਾਮ ਨਿਧਾਨ ਸ਼੍ਰੀ ਭਗਵਾਨ ਸੁਣਾ ਕੇ ਧੁਰ ਦਾ ਛੰਦਾ।
ਔਰ ਇਹ ਸਾਰਾ ਅਵਿਨਾਸ਼ੀ ਪੁਰਖ ਜੋ ਕਦੀ ਵਿਨਾਸ਼ ਨਹੀਂ ਹੁੰਦਾ, ਜਾਂਦਾ ਮਰਦਾ ਨਹੀਂ ਗਾ। ਰਾਤੀ ਨੂੰ ਇੱਕ ਗੱਲ ਆਈ ਸੀ ਕਿ ਜਿੰਨੇ ਅਵਤਾਰ ਪੈਗੰਬਰ ਗੁਰੂ ਪੰਜ ਤੱਤ ਸਰੀਰ ਵਾਲੇ ਜਿਨ੍ਹਾਂ ਦਾ ਮਾਤਾ ਪਿਤਾ ਹੈ ਆ, ਉਹ ਜਿੰਨੇ ਆਏ ਚਲੇ ਗਏ, ਲੇਕਿਨ ਇੱਕ ਆ ਜੋ ਨਾ ਆਉਂਦਾ ਤੇ ਨਾ ਜਾਂਦਾ, ਉਹ ਹਮੇਸ਼ਾ ਪ੍ਰਗਟ ਹੁੰਦਾ, ਹਮੇਸ਼ਾ ਨਹੀਂ ਪ੍ਰਗਟ ਹੁੰਦਾ। ਨੌ ਸੌ ਚੁਰਾਨਵੇਂ ਚੌਕੜੀ ਚੁੱਕ ਤੋਂ ਬਾਅਦ ਕਿੰਨੀ ਵਾਰ ਪ੍ਰਗਟ ਹੁੰਦਾ?
ਇੱਕ
ਇੱਕ ਦਫਾ। ਨੌ ਨੌ ਚਾਰ ਬਾਅਦ ਇੱਕ ਦਫਾ। ਉਹ ਸਮਾਂ ਸੰਸਾਰ ਗਵਾ ਚੁੱਕਿਆ। ਹੁਣ ਉਹਦੇ ਨਿਤ ਨਿਤ ਦੀ ਧਾਰ, ਹੁਣ ਨਵਿਤ ਦੀ ਧਾਰ ਨਹੀਂ, ਹੁਣ ਉਹਦੀ ਨਿਤ ਦੀ ਧਾਰ ਰਹਿਣੀ। ਨਿਤ ਦੀ ਧਾਰ ਦੇ ਵਿੱਚ ਉਹਦੇ ਕੋਲ ਹੁਣ ਬਖਸ਼ਿਸ਼ ਲੈਣ ਦੀ, ਰਹਿਮਤ ਲੈਣ ਦੀ ਜ਼ਰੂਰਤ ਆ। ਇਹ ਤੁਹਾਡਾ ਆਪੋ ਆਪਣਾ ਕਰਮ ਆ, ਇਹ ਤੁਸੀਂ ਆਪਣਾ ਕਰਮ ਉਜਾਗਰ ਕਰਨਾ, ਜਾਂ ਉਹ ਰਹਿਮਤ ਕਰਕੇ ਕਰੇ ਜਾਂ ਤੁਸੀਂ ਆਪਣੀ ਕਰਨੀ ਕਰਕੇ ਕਰ ਲਓ, ਇਹ ਤੁਹਾਡੀ ਆਪਣੀ ਹਿੰਮਤ ਆ। ਇਹਦੇ ਵਿੱਚ ਦੂਜਾ ਬੰਦਾ ਕੋਈ ਤੁਹਾਡੀ ਮਦਦ ਨਹੀਂ ਕਰ ਸਕਦਾ ਜੀ।
ਨਹੀਂ ਕਰ
Tu mera main tera, Sohang ਢੋਲਾ ਦਿੱਤਾ ਪ੍ਰਗਟਾਈਆ।
ਉਹਨੇ ਕੀ ਕੀਤਾ?
Tu mera main tera.
ਕਿਹਨੇ ਕਿਹਨੇ ਪ੍ਰਗਟਾਇਆ Sohang ਢੋਲਾ ਤੂੰ ਮੇਰਾ ਮੈਂ ਤੇਰਾ ਦਾ?
ਅਕਾਲ ਪੁਰਖ ਪਰਮੇਸ਼ਰ।
ਅਕਾਲ ਪੁਰਖ ਨੇ ਪ੍ਰਗਟ ਕੀਤਾ। ਹੁਣ ਮੂਰਖ ਟੋਲੇ ਕਹਿੰਦੇ ਵੀ ਕਹਿੰਦੇ ਜੋ ਤੇ ਹੈ ਨੀ ਗਾ, ਮੈਂ ਵੀ ਕਹਿੰਦਾ ਵੀ ਹੈ ਨੀ ਗਾ, ਲੇਕਿਨ ਬਾਣੀ 'ਚ ਲਿਖਿਆ ਵਾ ਵੀ ਹੈਗਾ ਵਾ।
ਹੈਗਾ।
ਹੁਣ ਮੇਰੇ ਮੁੱਕਰਨਾ ਜਾਂ ਤੁਹਾਡੇ ਮੁੱਕਰਨ ਦੇ ਨਾਲ ਇਹ ਬਾਣੀ ਮੁੱਕਰ ਇਹਨੇ ਮੁੱਕਰਨਾ ਨਹੀਂ ਗਾ, ਨਾ ਇਹਨੇ ਮੁੱਕਰਨ ਦੇਣਾ ਤੇ ਨਾ ਇਹਨੇ ਆਪ।
ਨਹੀਂ ਮੁਕਰਨਾ।
ਜੋ ਕੁਛ ਲਿਖਿਆ ਗਿਆ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਹੋਣੀ। ਕਈ ਵਿਚਾਰ ਕਰਦੇ ਆਈ ਉਹ ਉਹ ਜਕਾਰਾ ਖਤਮ ਕਰਨਾ ਚਾਹੁੰਦੇ, ਜਕਾਰਾ ਖਤਮ ਹੋ ਹੀ ਨਹੀਂ ਸਕਦਾ। ਬਾਣੀ 'ਚ ਬਾਰ ਬਾਰ ਲਿਖਿਆ ਸੋ ਮਹਾਰਾਜ ਸ਼੍ਰੀ ਅਰਜਨ ਵਿਸ਼ਨੂੰ ਭਗਵਾਨ, ਸੋ ਮਹਾਰਾਜ ਸ਼੍ਰੀ ਅਰਜਨ ਵਿਸ਼ਨੂੰ ਭਗਵਾਨ ਦਾ ਜੀਵਨ, ਉਹ ਤੇ ਨਾਮ ਆ ਪਰਮੇਸ਼ਰ ਦਾ, ਉਹ ਨਾਮੀ ਨੇ ਆਪਣਾ ਨਾਮ ਦਿੱਤਾ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼੍ਰੀ ਅਰਜਨ ਵਿਸ਼ਨੂੰ ਭਗਵਾਨ ਦਾ ਮਾਤਾ ਪਿਤਾ ਹੈ ਨਹੀਂ ਆ, ਕਿਉਂਕਿ ਜੰਮਦਾ ਮਰਦਾ ਨਹੀਂ। ਜਿਹੜਾ ਜੰਮਦਾ ਮਰਦਾ ਨਹੀਂ ਉਹਨੂੰ ਮਾਤਾ ਜਨਮ ਨਹੀਂ ਦਿੰਦੀ। ਜਿਹੜਾ ਜੰਮਦਾ ਮਰਦਾ ਉਹਦਾ ਨਿਸ਼ਾਨ ਹੈ। ਜਿਹੜਾ ਸਰੀਰ ਹੈ ਜਿਹਦਾ ਮਾਤਾ ਪਿਤਾ ਉਹਦਾ ਜਗਤ ਨਿਸ਼ਾਨ ਹੈ। ਜਿਹੜਾ ਜਗਤ ਨਿਸ਼ਾਨ ਆ ਉਹਦੇ ਤੋਂ ਪਹਿਲਾਂ ਸੰਸਾਰ 'ਚ ਲੜਾਈ ਸੀ, ਤਾਂ ਅੱਜ ਵੀ ਜਗਤ ਨਿਸ਼ਾਨ ਰੱਖੋਗੇ ਤਾਂ ਸੰਸਾਰ 'ਚ ਲੜਾਈ ਅੱਜ ਵੀ ਹੋਵੇਗੀ। ਲੇਕਿਨ ਜਦ ਬਿਨਾਂ ਕਿਸੇ ਫੋਟੋ ਦੇ, ਬਿਨਾਂ ਕਿਸੇ ਉਦਮ ਦੇ ਜਦ ਪਰਮੇਸ਼ਰ ਦੀ ਮਨੌਤ ਹੋਣੀ ਸ਼ੁਰੂ ਹੋਈ, ਹੋਣਾ ਇਸ ਤਰ੍ਹਾਂ ਕਿ ਜਿੰਨੇ ਉਸ ਵਕਤ ਗੁਰਸਿੱਖ ਹੋਣਗੇ, ਪ੍ਰਾਣੀ ਹੋਣਗੇ ਜਿਹੜੇ ਪਰਮੇਸ਼ਰ ਨੂੰ ਯਾਦ ਕਰਨਗੇ, ਉਹਨਾਂ ਦੇ ਵਿੱਚ ਇੱਕ ਸਤੋਗੁਣ ਹੋਵੇਗਾ ਜਿਹੜਾ ਆਪਣੇ ਅੰਦਰ ਵੀ ਉਹਦਾ ਅਕਸ ਪ੍ਰਗਟ ਕਰਨਗੇ, ਆਪਣੇ ਸਨਮੁਖ ਵੀ ਪ੍ਰਗਟ ਕਰਨਗੇ।
ਕਰਨ।
ਇਹ ਸਤਯੁਗ ਦੀ ਇੱਕ ਪ੍ਰਥਾ ਹੋਵੇਗੀ ਜਿਹਦੇ ਵਿੱਚ ਪਰਮੇਸ਼ਰ ਸਨਮੁਖ ਸਾਖਿਆਤ ਵੀ ਨਜ਼ਰ ਆਵੇਗਾ, ਉਹਨਾਂ ਨੂੰ ਅੰਦਰ ਵੀ ਨਜ਼ਰ, ਫਿਰ ਕੀ ਹੋਊਗਾ? ਅੰਦਰ ਵੀ ਤੇ ਬਾਹਰ, ਗੁਪਤ ਵੀ ਤੇ ਜ਼ਾਹਰ। ਕੌਣ ਹੋਊਗਾ? Parbrahm ਪਤ ਪਰਮੇਸ਼ਰ ਨਜ਼ਰੀ ਆਊਗਾ।
ਪਰਮੇਸ਼ਵਰ। ਆਵੇ।
ਕੌਣ ਨਜ਼ਰੀ ਆਊਗਾ? ਪਾਰ ਬ੍ਰਹਮ ਪਤ।
ਪਰਮੇਸ਼ਰ Parbrahm ਪਤ
ਪਰਮੇਸ਼ਰ।
ਕਿਉਂ?
ਪਰਮੇਸ਼ਵਰ।
ਜਿਹੜਾ ਸਾਰੇ ਪੰਜ ਤੱਤ ਸਰੀਰਾਂ ਨੂੰ ਘੜ ਕੇ ਆਪ ਵਿੱਚ ਵੜਦਾ ਤੇ ਕੀ ਮੁੜ ਕੇ ਉਹਨੂੰ ਆਪਣਾ ਸਤ ਸਰੂਪ ਬਣਾਉਣਾ ਔਖਾ?
ਨਾ।
ਜੋ ਇਹੋ ਹੀ ਬਾਣੀ ਚ ਦਿੱਤਾ ਕਿ ਮੈਂ ਸਤਯੁਗ ਦੇ ਵਿੱਚ ਘਟ ਘਟ ਦੇ ਵਿੱਚ ਵਸ ਕੇ ਸ਼ਬਦ ਸੰਦੇਸ਼ ਦੇ ਕੇ ਮੈਂ ਸਾਰੇ ਪ੍ਰਾਣੀਆਂ ਨੂੰ ਆਪਣੇ ਨਾਲ ਜੋੜਨਾ, ਕੋਈ ਪ੍ਰਾਣੀ ਇਹੋ ਜਿਹਾ ਰਹਿਣ ਨਹੀਂ ਦੇਣਾ ਸਤਯੁਗ ਦੇ ਵਿੱਚ ਕਿ ਜਿਹੜਾ ਪਰਮੇਸ਼ਰ ਦੇ ਨਾਲ ਮਿਲਿਆ ਹੋਇਆ ਨਾ।
ਨਾ।
ਸੋ ਇਸ ਕਰਕੇ Harsangat ਜੀ, ਇਹਨਾਂ ਚੀਜ਼ਾਂ ਦੀ ਇੰਨੀ ਪਰੇਸ਼ਾਨੀ ਨਾ ਲਿਆ ਕਰੋ। ਬਾਕੀ ਤੁਹਾਡੇ ਜਗਤ ਦੇ ਵਿਸ਼ਵਾਸ ਆ, ਮਹਾਤਮਾ ਉੱਤੇ ਵਿਸ਼ਵਾਸ ਆ, ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ। ਆਪਣੇ ਵਿਸ਼ਵਾਸ ਪਿੱਛੇ ਤੁਸੀਂ ਦੂਜਿਆਂ ਨਾਲ ਲੜਾਈ ਝਗੜਾ ਕਰਦੇ ਆ, ਲੇਕਿਨ ਪਰਮੇਸ਼ਰ ਦੇ ਪਿੱਛੇ ਜਿਹਦਾ ਰੂਪ ਰੰਗ ਰੇਖ ਕੋਈ ਨਹੀਂ, ਉਹਦੇ ਪਿੱਛੇ ਲੜਾਈ ਝਗੜਾ ਕਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਨਹੀਂ ਬਣ
ਕਿਉਂ? ਉਹ ਸਭ ਦਾ ਹੀ ਆ। ਉਹ ਮੁਸਲਮਾਨਾਂ ਵੀ ਕਹਿਣਾ ਸਾਡਾ, ਹਿੰਦੂਆਂ ਵੀ ਕਹਿਣਾ, ਪਾਰਸੀਆਂ, ਬੋਧੀਆਂ, ਜੈਨੀਆਂ ਤੇ ਈਸਾਈਆਂ ਨੇ ਵੀ ਕਹਿਣਾ, ਯਹੂਦੀਆਂ ਵੀ ਕਹਿਣਾ। ਹੁਣ ਕਿਹਦੇ ਕਿਹਦੇ ਨਾਲ ਜਾ ਕੇ ਲੜੋਗੇ? ਸਾਰਿਆਂ ਨਾਲ ਲੜਾਈ ਲੜ ਨਹੀਂ ਸਕਦੇ।
ਨਹੀਂ ਹੁੰਦੀ।
ਹਰ ਇੱਕ ਨੇ ਕਹਿਣਾ ਉਹ ਪਰਮੇਸ਼ਰ ਕੀ ਆ? ਸਾਡਾ।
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 ਜੀ।
ਕਾਇਆ ਮਾਟੀ ਅੰਦਰ ਘਰ ਵਿੱਚ ਘਰ ਬਜਰ ਕਪਾਟੀ ਤੋੜ ਕੇ ਜੰਦਾ।
ਔਰ ਕਾਇਆ ਮਾਟੀ ਪੰਜਤਾ ਸਰੀਰ ਦੇ ਅੰਦਰ ਬਜਰ ਕਪਾਟ ਦਾ ਜਿਹੜਾ ਬੱਜਰ ਆ, ਕਪਾਟ ਆ, ਨਹੀਂ ਖੁੱਲਦਾ, ਇਹਦਾ ਜੰਦਰਾ ਤੋੜ ਕੇ
ਜਾਗਤ ਜੋਤ ਕਰੇ ਰੁਸ਼ਨਾਈ।
ਔਰ ਕਿਦਾਂ ਜਾਗਰਤ ਜੋਤ ਉਹਦਾ ਸਨਮੁਖ ਸਾਖਿਆਤ ਸਾਹਮਣੇ ਸਾਹਮਣੇ ਜਾਗਰਤ ਜੋਤ। ਇਹ ਨਹੀਂ ਕਿ ਐ ਨਹੀਂ, ਉਹ ਕਿੱਥੇ ਸੀ? ਜਸਤਰ ਵਾਲ ਦੇ ਵਿੱਚ ਸੀ। ਤੇ ਕੌਣ ਆਪਣੀ ਜੋਤ ਜਗਾ ਰਿਹਾ ਸੀ? ਜਾਗਰਤ ਜੋਤ ਜਗਾ ਰਿਹਾ ਸੀ। ਜਾਗਰਤ ਜੋਤ ਭਗਵਾਨ ਹਾਜ਼ਰ ਸੀ। ਜਾਗਰਤ ਜੋਤ ਜਸਤਰਵਾਲ ਹਜ਼ਾਰਾ ਸਿੰਘ ਦੇ ਗ੍ਰਹਿ ਦੋ ਜੇਠ ਨੂੰ ਪਰਮੇਸ਼ਰ ਸ਼ਮਸ਼ੇ ਸਮਤ ਇੱਕ ਨੂੰ ਫਲ ਸੀ। ਇਸ ਦਿਨ ਨੂੰ ਅਸੀਂ ਨਕਾਰ ਨਹੀਂ ਸਕਦੇ। ਹਜ਼ਾਰਾ ਸਿੰਘ ਦਾ ਪਰਿਵਾਰ ਦਾ ਕੋਈ ਜੀ ਮੰਨਦਾ ਤੇ ਨਹੀਂ ਮੰਨਦਾ, ਇਹਦੇ ਨਾਲ ਕੋਈ ਮਤਲਬ ਨਹੀਂ, ਲੇਕਿਨ ਉਹ ਨਿਸ਼ਾਨ ਹੈ ਜੀ।
ਦੀਨ ਦਿਆਲ ਠਾਕਰ ਸੁਆਮੀ ਬਣ ਕੇ ਬਖਸ਼ੰਦਾ, ਧੁਰ ਦੀ ਰਹਿਮਤ ਰਾਮ ਰਹੀਮ ਆਪ ਕਮਾਈ ਆ।
ਔਰ ਉਹ ਦੀਨ ਦਿਆਲ ਠਾਕੁਰ ਸੁਆਮੀ, ਜਿਹੜਾ ਦੀਨ ਦਿਆਲ ਆ ਠਾਕੁਰ ਸੁਆਮੀ ਬਣ ਕੇ, ਬਣ ਕੇ ਜੰਮਿਆ ਨਹੀਂ ਗਾ, ਜੰਮਿਆ ਨਹੀਂ, ਬਣ ਕੇ, ਬਣ ਕੇ ਬਖਸ਼ੰਦਾ, ਰਹਿਮਤਾਂ ਦਾ ਮਾਲਕ ਬਣ ਕੇ ਪੁਰਖ ਅਕਾਲ ਹੋ ਕੇ ਵੀ ਮਾਤਾ ਜਿਸ ਫੂਲ ਨੂੰ ਕਹਿੰਦੀ ਰਹੀ ਪੁੱਤਰ, ਸੋ ਪਦ ਪਰਮੇਸ਼ਵਰ ਹੋ ਕੇ ਆਪਣੀ ਗੋਦੀ ਰਿਹਾ।
ਬਣ ਕੇ ਗੋਦੀ ਲਿਆ ਉਠਾਈ ਉਠਾਈ।
ਉਹ ਹੋ ਕੇ ਆ, ਭਾਵੇਂ ਉਹਨੂੰ ਤੂੰ ਪੁੱਤਰ ਕਹਿੰਦੀ ਰਹੀ ਹੈ, ਲੇਕਿਨ ਉਹ ਪੁੱਤਰ ਤੇਰਾ ਨਹੀਂ ਗਾ, ਉਹ ਪਤ ਪਰਮੇਸ਼ਵਰ ਹੋ ਕੇ ਆ। ਉਹ ਹੁਣ ਤੇਰੇ ਪੁੱਤਰ ਵਾਲੀ ਗੱਲ ਨਹੀਂ ਰਹੀ, ਉਹ ਹੁਣ ਪਰਮੇਸ਼ਰ ਹੋ ਕੇ ਤੈਨੂੰ ਗੋਦੀ ਚੁੱਕ ਰਿਹਾ। ਪਰਮੇਸ਼ਰ ਹੋ ਕੇ ਗੋਦੀ ਉਹ ਚੁੱਕਦਾ ਜਿਹੜਾ ਮਾਤਾ ਪਿਤਾ ਦੋਨੋਂ ਹੀ ਹੋ ਜੀਓ।
ਧੁਰ ਦੀ ਰਹਿਮਤ ਰਾਮ ਰਹੀਮ ਆਪ ਕਮਾਈ ਆ।
ਔਰ ਧੁਰ ਦੀ ਰਹਿਮਤ ਜਿਹੜੀ ਆ ਉਹ ਰਾਮ ਰਹੀਮ ਬਣ ਕੇ, ਪਰਮੇਸ਼ਰ ਬਣ ਕੇ, ਸਭ ਤੇ ਰਹਿਮ ਕਰਨ ਵਾਲਾ ਹੋ ਕੇ ਉਹ ਆਪ ਕਰ ਰਿਹਾ।
ਮਿਹਰਬਾਨ ਮਹਿਬੂਬ ਮੁਹੱਬਤ ਵਿੱਚ ਬਣਾ ਕੇ ਬੰਦਾ, ਬੰਦੀ ਖਾਨਿਓਂ ਲੈ ਛਡਾਈ ਆ।
ਔਰ ਉਹਨੇ ਗੁਰਮੁਖਾਂ ਨੂੰ ਮਿਹਰਬਾਨ ਮਹਿਬੂਬ ਨੇ ਆਪਣੇ ਗੁਰਮੁਖਾਂ ਦੇ ਭਗਤਾਂ ਦੇ ਪਿਆਰ ਵਿੱਚ ਆ ਕੇ ਉਹਨਾਂ ਨੂੰ ਬੰਦਾ ਬਣਾ ਕੇ, ਉਹਨਾਂ ਨੂੰ ਪੰਜ ਤੱਤ ਦੇ ਇਨਸਾਨ ਬਣਾ ਕੇ, ਔਰ ਉਹਨਾਂ ਨੂੰ ਗੁਰ ਗੁਰਮੁਖ ਬਣਾ ਕੇ, ਗੁਰਸਿੱਖ ਭਗਤ ਬਣਾ ਕੇ, ਬਿਨਾਂ ਬੰਦਗੀ ਤੋਂ ਬੰਦੇ ਬਣਾ ਕੇ ਤੇ ਬੰਦੀ ਖਾਨੇ ਤੋਂ ਲੈ ਛਡਾਈ ਆ। ਉਹਨੇ ਚੁਰਾਸੀ ਵਿੱਚ ਜਾਣ ਤੋਂ ਮੁਕਤ, ਉਹਨੇ ਕੀ ਕਰਤੇ? ਚੁਰਾਸੀ ਵਿੱਚ ਜਾਣ ਤੋਂ ਮੁਕਤ ਕਰਤੇ, ਬੰਦੀ ਖਾਨੇ ਤੋਂ ਛੁਡਾ ਲਿਆ।
ਆਤਮ ਪਰਮਾਤਮ ਨੂਰੀ ਜੋਤ ਚਾੜ ਕੇ ਜੰਦਾ।
ਔਰ ਕੀ ਚਾੜਿਆ?
ਆਤਮਾ ਨੂੰ ਪਰਮਾਤਮਾ ਨੇ ਆਪਣੇ ਨੂਰ ਦਾ ਨੂਰ ਬਖਸ਼ ਕੇ ਉਹਨਾਂ ਦੇ ਅੰਦਰ ਕਿਹੜਾ ਚੰਦ ਚਾੜਿਆ? ਆਪਣਾ ਨੂਰੀ ਚੰਦ ਅੰਧੇਰ ਦੇ ਵਿੱਚ ਪ੍ਰਕਾਸ਼ ਕਰਤਾ, ਆਪਣੀ ਪਹਿਚਾਣ ਦੇ ਦਿੱਤੀ। ਨਿਜ ਘਰ ਵਾਸੀ ਪੁਰਖ ਅਬਿਨਾਸੀ, ਅੰਧ ਅੰਧੇਰਾ ਦੇ ਮਿਟਾਈ ਆ। ਔਰ ਅੰਤਿਸ਼ਕਰਨ ਦਾ ਨਾਮ ਨਾਸ਼ ਹੋਣ ਵਾਲੇ ਪਰਮੇਸ਼ਰ ਨੇ ਉਹ ਗੁਰਮੁਖਾਂ ਦੇ ਅੰਦਰੋਂ ਕੀ ਮਿਟਾਤਾ? ਅੰਧ ਅੰਧੇਰਾ ਮਿਟਾਤਾ। ਕਿਹਨੇ ਮਿਟਾਇਆ?
ਅਕਾਲ।
ਪਰਮੇਸ਼ਰ।
ਜਿਹੜਾ ਸਭ ਸਭ ਦਾ ਬਖਸ਼ੰਦ ਸੀ, ਉਹਨੇ ਬਣ ਕੇ ਬਣਾ ਮਿਟਾਇਆ। ਉਹ ਬਖਸ਼ੰਦ ਬਣ ਕੇ ਮਿਟਾਇਆ, ਪੈਦਾ ਹੋਇਆ ਨਹੀਂ, ਪ੍ਰਗਟ ਹੋਇਆ, ਪੈਦਾ ਨਹੀਂ।
ਨਹੀਂ। ਨਹੀਂ।
ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਕੱਢ ਕੇ ਗੰਦਾ।
ਔਰ ਗੁਰਮੁਖਾਂ ਦੇ ਵਿੱਚੋਂ ਜਿਤਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਆਸਾ ਤ੍ਰਿਸ਼ਨਾ ਜੋ ਗੰਦ ਸੀ, ਉਸ ਨੂੰ ਬਾਹਰ ਕੱਢਿਆ, ਉਹਨਾਂ ਦੇ ਅੰਤਸ਼ਕਰਨ ਚ ਆਪ ਵਸ ਗਿਆ। ਜਦ ਪਰਮੇਸ਼ਰ ਕਿਸੇ ਗੁਰਮੁਖ ਦੇ ਅੰਦਰ ਆਪ ਵਸ ਜਾਏ, ਉਹਦੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜਾ ਇਹ ਗੰਦ ਕੀ ਆ, ਵਿਕਾਰ ਸਾਰੇ ਨਿਕਲ ਜਾਂਦੇ। ਜਿੱਥੇ ਪਰਮੇਸ਼ਰ ਵਸ ਜਾਏ ਉੱਥੇ ਵਿਕਾਰ ਲੋਭ ਮੋਹ ਹੰਕਾਰ ਵਾਸਨਾ ਨਹੀਂ ਰਹਿੰਦੀਆਂ। ਜਿੱਥੇ ਪਰਮੇਸ਼ਰ ਦਾ ਵਾਸ ਨਾ ਹੋਵੇ ਉੱਥੇ ਸਾਰੀਆਂ ਵਾਸਨਾਵਾਂ ਸਰੀਰ ਦੇ ਵਿੱਚ ਰਹਿ ਜਾਂਦੀਆਂ ਨੇ ਜੀ।
ਸਤ ਸੱਚ ਦੈ ਪ੍ਰਗਟਾਈਆ।
ਔਰ ਫਿਰ ਕੀ ਕੀਤਾ ਉਹਨਾਂ ਦੇ ਅੰਦਰ, ਕੀ ਪ੍ਰਗਟ ਕੀਤਾ?
ਸੱਚ
ਸੱਤ ਔਰ ਸੱਚ ਨੂੰ ਪ੍ਰਗਟ ਕੀਤਾ। ਸੱਤ ਔਰ ਸੱਚ ਨੂੰ ਪ੍ਰਗਟ ਕੀਤਾ ਜੀ।
ਪ੍ਰਗਟ
ਦੀਨ ਮਜਬ ਜਾਤ ਪਾਤ ਊਚ ਨੀਚ ਰਾਉ ਰੰਕ ਰਹੇ ਨਾ ਵੰਡਾ।
ਔਰ ਕੋਈ ਊਚ ਨੀਚ ਜਾਤ ਪਾਤ ਰਾਉ ਰੰਕ ਗਰੀਬਾਂ ਅਮੀਰਾਂ ਦੀ ਕੋਈ ਵੰਡ ਨਹੀਂ ਰਹਿਣੀ।
Parbrahm ਬ੍ਰਹਮ ਮੇਲਾ ਸਹਿਜ ਸੁਭਾਈਆ।
ਔਰ Parbrahm ਤੇ ਬ੍ਰਹਮ ਦਾ ਮੇਲ ਕਿੱਦਾਂ ਕੀਤਾ ਪਰਮੇਸ਼ਰ ਨੇ?
ਸਹਿਜ
ਸਹਿ ਸੁਭਾਅ।
ਸਹਿ ਸੁਭਾਅ। ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਤੁਹਾਡਾ ਮੇਲਾ ਕਿਹਦੇ ਨਾਲ ਹੋ ਗਿਆ?
ਪਰਮੇਸ਼ਰ ਦਾ।
Parbrahm ਨਾਲ ਹੋ ਗਿਆ। ਪੰਜ ਤੱਤ ਸਰੀਰ ਨਾਲ ਨਹੀਂ, ਕਿਹਦੇ ਨਾਲ ਹੋਇਆ?
Parbrahm
Parbrahm ਨਾਲ ਹੋਇਆ। ਲੇਕਿਨ ਤੁਹਾਡੇ ਤਕਰਾਰ ਜਿਹੜੇ ਆ ਪੰਜ ਤੱਤ ਸਰੀਰਾਂ ਦੇ ਵੱਡੇ ਛੋਟੇ ਦੇ, ਔਰ ਤੁਹਾਡੇ ਤਕਰਾਰ ਫੋਟੋਆਂ ਦੇ ਆ, ਇੱਕ ਨਹੀਂ ਦੋ, ਦੂਜੀ ਨਹੀਂ ਇੱਕ, ਦੋ ਲਾ ਲਓ ਜੀ, ਉਹ ਖਤਮ ਕਰਨਾ ਚਾਹੁੰਦੇ ਜੀ, ਇਤਿਹਾਸ ਖਤਮ ਕਰਨਾ। ਇਤਿਹਾਸ ਨਹੀਂ ਖਤਮ ਹੋ ਸਕਦਾ, ਇਤਿਹਾਸ ਕਦੀ ਖਤਮ ਨਹੀਂ, ਨਾਮ ਕਦੀ ਗ੍ਰੰਥਾਂ ਦੇ ਵਿੱਚੋਂ ਖਤਮ ਹੋ ਨਹੀਂ ਸਕਦਾ।
ਨਹੀਂ ਹੁੰਦਾ। ਨਹੀਂ ਸਕਦਾ।
ਸਿਰਫ ਤੁਹਾਡਾ ਹੱਦ ਹਦੂਦ ਉਦੋਂ ਸੁਕੜ ਜਾਊਗਾ, ਬਹੁਤ ਘੱਟ ਰਹਿ ਜਾਊਗਾ, ਜਦੋਂ ਤੁਹਾਡੀ ਸਿੱਖੀ ਦੀ ਗਿਣਤੀ ਘੱਟ ਜਾਊ, ਜਦੋਂ ਤੁਸੀਂ ਜ਼ਿਆਦਾ ਜਿਹਨੂੰ ਕਹਿ ਲਈਏ ਸ਼ਰਈ ਹੋ ਗਏ, ਸ਼ਰ੍ਹਾ ਦੇ ਬੰਧਨ 'ਚ ਫਸ ਗਏ, ਧੱਕੇ ਦੇ ਨਾਲ ਸਾਰਾ ਕੁਝ ਤੁਸੀਂ ਚਾਲੂ ਕਰਨਾ ਚਾਲੂ ਕਰਨ ਦੀ ਜਿਹੜੀ ਆ ਕੋਈ ਆਦਤ ਰੱਖੀ ਕਿ ਅਸੀਂ ਇਸ ਤਰ੍ਹਾਂ ਕਰਾਂਗੇ, ਲੇਕਿਨ ਤੁਹਾਡਾ ਸ਼ਰ੍ਹਾ ਸਮਾਜ ਵਾਲਿਆਂ ਨੇ ਧੱਕਾ ਕਿਸੇ ਨੇ ਸਹਿਣਾ ਨਹੀਂ, ਉਹ ਤੁਹਾਨੂੰ ਕੁਚਲ ਕੇ ਰੱਖ ਦੇਣਗੇ, ਬਰਬਾਦ ਕਰ ਦੇਣਗੇ ਔਰ ਤੁਸੀਂ ਮੁੜ ਕੇ ਉੱਠ ਨਹੀਂ
ਨਹੀਂ।
ਨਹੀਂ ਸਕਦੇ।
ਪਾਓਗੇ।
ਸੱਚ ਸਰੋਵਰ ਨਿਜ ਘਰ ਦੇਵੇ ਸੱਚ ਆਨੰਦਾ।
ਔਰ ਸੱਚਾ ਸਰੋਵਰ ਨਿਜ ਘਰ ਅੰਤਸ਼ਕਰਨ ਦੇ ਵਿੱਚ ਨੌ ਦੁਆਰੇ ਦੇ ਉੱਪਰ ਉਹ ਆਨੰਦ ਜਿਹੜਾ ਵਾ ਸੱਚੇ ਸਰੋਵਰ ਦਾ, ਸੱਚੇ ਜਲ ਦਾ, ਜਿੱਥੇ ਸੱਚਾ ਇਸ਼ਨਾਨ ਹੋਣਾ, ਉਹ ਉਹ ਆਨੰਦ ਜਿਹੜਾ ਦੇਊਗਾ ਕਿਸ ਤਰ੍ਹਾਂ?
ਗੰਗਾ ਗੋਦਾਵਰੀ ਜਮਨਾ ਸਰਸਵਤੀ ਲੇਖਾ ਰਿਆ ਮੁਕਾਈਆ।
ਔਰ ਜਮਨਾ ਗੰਗਾ, ਗੋਦਾਵਰੀ, ਜਮਨਾ, ਸਰਸਵਤੀ ਚਾਰੇ ਜਲ ਧਾਰਾਂ ਦਾ ਲੇਖਾ ਖਤਮ ਕਰਕੇ ਉਹ ਸਾਰਿਆਂ ਦਾ ਆਨੰਦ ਕਿੱਥੇ ਦਊ ਪਰਮੇਸ਼ਰ? ਤੁਹਾਨੂੰ ਤੁਹਾਡੇ ਅੰਦਰ ਦਊਗਾ। ਕਿੱਥੇ ਦਊਗਾ? ਤੁਹਾਨੂੰ ਤੁਹਾਡੇ ਕਾਇਆ ਦੇ ਅੰਦਰ ਦਊਗਾ।
ਅੰਦਰ। ਅੰਦਰ।
ਬਾਹਰੋਂ ਕਿਤੇ ਜਾਣ ਦੇ ਤੀਰਥ ਤੱਥਾਂ ਦੀ ਸਾਨੂੰ ਠਾਠਾਂ ਤੀਰਥਾਂ ਤੇ ਜਾਣ ਦੀ ਜ਼ਰੂਰਤ ਨਹੀਂ।
ਨਹੀਂ।
ਭਗਤ ਸੁਹੇਲਾ ਇੱਕ ਅਕੇਲਾ, ਏਕੰਕਾਰਾ ਹਰ ਲੰਕਾਰਾ, ਸਾਚੀ ਮੰਜ਼ਿਲ ਪੌੜੀ ਚੜਾਵੇ ਡੰਡਾ।
ਔਰ ਭਗਤਾਂ ਸੱਜਣਾ ਨੂੰ ਪੁਰਖ ਅਕਾਲ ਨੇ, ਇੱਕੋ ਇੱਕ ਇਕੱਲੇ ਨੇ, ਇੱਕ ਓੰਕਾਰ ਨੇ, ਪੁਰਖ ਅਕਾਲ ਨੇ, ਨਿਰੰਕਾਰ ਨੇ ਸਾਚੀ ਮੰਜ਼ਿਲ ਪੌੜੀ ਡੰਡੇ ਤੇ ਚਾੜ੍ਹ ਕੇ ਥਿਰ ਘਰ ਵਾਸੀ ਮੁਕਾਮੇ ਹੱਕ ਦੇ ਬਹਾਈ ਆ। ਔਰ ਥਿਰ ਘਰ ਦੇ ਵਾਸੀ ਬਣਾ ਕੇ ਤੁਹਾਨੂੰ ਮੁਕਾਮੇ ਹੱਕ ਦੇ ਵਿੱਚ ਬਹਾ ਦੇਵੇਗਾ। ਬਸ ਕਰੋ, ਹੁਣ ਖਤਮ ਹੋ ਗਿਆ। ਸੋ Harsangat ਜੀਓ, Harbani ਦੇ ਵਿੱਚ ਜਿਸ ਤਰ੍ਹਾਂ ਪਰਮੇਸ਼ਰ ਨੇ ਆਪਣੇ ਰੂਪ ਬਣਾਏ, ਸਰੂਪ ਬਣਾਏ, ਉਹਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਲਿਖਾਇਆ, ਜੋ ਲਿਖਾਇਆ ਉਹ ਹੈ ਸੱਚ ਆ, ਉਹਨੂੰ ਆਪਾਂ ਤਬਦੀਲ ਨਹੀਂ ਕਰ ਸਕਦੇ। ਤੁਹਾਡੀ ਬਹਾਦਰੀ ਉਦੋਂ ਆ ਜਦੋਂ ਤੁਸੀਂ ਸੰਸਾਰ ਦੇ ਵਿੱਚ ਆਪਣੀ ਗੱਲ ਕਰੋਗੇ। ਜੇ ਆਪਣਿਆਂ ਦੇ ਵਿੱਚ ਹੀ ਬਹਿ ਕੇ ਤੁਸੀਂ ਆਪਣੀ ਗੱਲ ਕਰਦੇ ਰਹੇ ਤੇ ਤੁਸੀਂ ਸੰਸਾਰ ਨੂੰ ਕੋਈ ਮਾਰਗ, ਕੋਈ ਮੁੱਦਾ, ਕੋਈ ਰਸਤਾ ਤੁਸੀਂ ਦੇ ਸਕਦੇ।
ਨਹੀਂ।
ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਵਿਚਾਰ ਕੇ ਤੇ ਫਿਰ ਚੱਲੋ। ਜਗਤ ਰੀਤੀ ਜਿਹੜੀ ਆ ਬਾਅਦ ਦੀ ਗੱਲ ਆ, ਔਰ ਪਰਮੇਸ਼ਰ ਦਾ ਹੁਕਮ, ਉਹਦੇ ਹੁਕਮ ਦੇ ਫਰਮਾਨ ਦੀ ਜਿਹੜੀ ਨੀਤੀ ਆ ਉਹ ਇੱਕ ਵੱਖਰੀ ਗੱਲ ਆ। ਉਹਦਾ ਹੁਕਮ ਸਾਰੀ ਸ੍ਰਿਸ਼ਟੀ ਤੇ ਚੱਲਣਾ ਤੇ ਤੁਹਾਡੀਆਂ ਸਾਡੀਆਂ ਬੰਦਿਆਂ ਦੀਆਂ ਕਮੇਟੀਆਂ ਦੀਆਂ ਸਲਾਹਾਂ ਬਾਹਰੀ ਤਕਰਾਰ ਨੂੰ ਖਤਮ ਕਰਨ ਵਾਸਤੇ ਕੋਸ਼ਿਸ਼ ਕਰ ਸਕਦੇ ਆ ਤੁਸੀਂ, ਲੇਕਿਨ ਉਹਦੇ ਹੁਕਮ ਨੂੰ ਬਾਹਰੀ ਤਰੀਕਿਆਂ ਦੇ ਨਾਲ ਤੁਸੀਂ ਮਾਰਗ ਰੂਪ 'ਚ ਚਲਾ ਨਹੀਂ ਸਕਦੇ। ਮਤ ਸੋਚੋ ਅਸੀਂ ਕਿਸੇ ਨੂੰ ਜ਼ਬਰਦਸਤੀ ਕਰਾਂਗੇ ਜਾਂ ਜ਼ਬਰਦਸਤੀ ਮਨਾਵਾਂਗੇ ਜੀ, ਉਹ ਜਿੱਦਾਂ ਕੋਈ ਨਿਹੰਗਾਂ ਦੀਆਂ ਮਿਸਾਲਾਂ ਦਿਓ ਜਾਂ ਆਹ ਦਿਓ, ਉਹਦੇ ਨਾਲ ਕਿੰਨਾ ਕੁ ਮਿਸ਼ਨ ਚੱਲਦਾ। ਮਿਸ਼ਨ ਪਿਆਰ ਨਾਲ ਚੱਲਣਾ। ਬਾਹਰ ਅਮਰੀਕਾ ਕੈਨੇਡਾ ਜਿੱਥੇ ਨਿਹੰਗਾਂ ਵਾਲੀਆਂ ਗੱਲਾਂ ਨਹੀਂ ਚੱਲਦੀਆਂ, ਉੱਥੇ ਪਿਆਰ ਨਹੀਂ ਚੱਲਦਾ, ਉੱਥੇ ਕੋਈ ਕਿਸੇ ਦੀ ਨਹੀਂ ਸੁਣਦਾ। ਮਾਰਗ ਪ੍ਰੇਮ ਨਾਲ ਚੱਲਦਾ। ਕ੍ਰਿਸਚੀਅਨ ਕਿਉਂ ਜ਼ਿਆਦਾ ਕਾਮਯਾਬ ਹੋਏ, ਮੁਸਲਮ ਜ਼ਿਆਦਾ ਕਾਮਯਾਬ ਕਿਉਂ ਹੋਏ? ਉਹ ਉਹਨਾਂ ਮਜ਼ਲੂਮਾਂ ਔਰ ਗਰੀਬਾਂ ਨੂੰ ਉਹਦੀਆਂ ਜਿਹੜੀਆਂ ਜੋ ਕ੍ਰਾਈਸਟ ਦੇ ਦਿੱਤੇ ਹੋਏ ਕਾਰਨਾਮੇ ਸੀ, ਜੋ ਉਹਦੇ ਦਿੱਤੀਆਂ ਹੋਈਆਂ ਹਦਾਇਤਾਂ ਸੀਗੀਆਂ, ਉਹ ਸਾਰੇ ਸੰਸਾਰ ਨੂੰ ਦੱਸਦੇ ਕਿ ਤੁਹਾਨੂੰ ਕਿੰਨੀਆਂ ਛੋਟਾਂ, ਜਿਸ ਤੁਹਾਡੇ ਕਿੰਨੇ ਨਜ਼ਦੀਕ ਆ। ਜਦ ਤੱਕ ਤੁਸੀਂ ਪਰਮੇਸ਼ਰ ਨੂੰ ਆਪਣੇ ਨੂੰ ਨਜ਼ਦੀਕ ਨਹੀਂ ਲਿਆਉਂਦੇ, ਸੰਸਾਰੀਆਂ ਦੇ ਬਾਹਰ ਵਾਲੇ ਲੋਕਾਂ ਦੇ ਉਹਨਾਂ ਦੇ ਪਾਸ ਉਹਨਾਂ ਦੇ ਅੰਤਸ਼ਕਰਨ ਵਿੱਚ ਤੁਹਾਡੀ ਆਵਾਜ਼ ਦੇ ਨਾਲ ਤੀਰ ਨਹੀਂ ਵੱਜਦਾ, ਉਨੀ ਦੇਰ ਤੱਕ ਤੁਸੀਂ ਨਵੀਂ ਸਿੱਖੀ ਜੋੜ ਨਹੀਂ ਸਕਦੇ। ਇਸ ਕਰਕੇ ਮਾਰ ਖਾਓਗੇ ਜੇ ਬਾਹਰਲੇ ਸੰਸਾਰ ਤੋਂ, ਜੇ ਆਪਣੀਆਂ ਨੀਤੀਆਂ ਤੁਸੀਂ ਨਾ ਛੱਡੀਆਂ ਤੇ। ਸੋ ਇਸ ਕਰਕੇ Harsangat ਜੀਓ, ਕਿਸੇ ਅਵਤਾਰ ਪੈਗੰਬਰ ਗੁਰੂ ਦੀ ਨਿੰਦਿਆ ਨਹੀਂ ਕਰਨੀ, ਕਿਸੇ ਇਨਸਾਨ ਦੀ, ਕਿਸੇ ਬਾਹਰ ਜਾਤ ਪਾਤ ਵਾਲੇ ਬਾਹਰੀ ਇਨਸਾਨ ਦੀ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ, ਗੁਰਸਿੱਖ ਨੇ ਗੁਰਸਿੱਖ ਦੀ ਵੀ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਦੇ ਉੱਤੇ ਮਾੜਾ ਕਹਿਣਾ ਨਹੀਂ। ਇਸ਼ਟ ਕਿਹਦਾ ਰੱਖਣਾ, ਇਸ਼ਟ ਦਾ ਤੁਹਾਡਾ ਝਗੜਾ, ਇਸ਼ਟ ਨਿਰਗੁਣ ਜੋਤ ਅਕਾਲ ਪੁਰਖ ਦਾ ਹੈ, ਪਰਮੇਸ਼ਰ ਦਾ ਹੁਕਮ ਆ। Satguru ਕੇਵਲ ਸ਼ਬਦ ਆ, ਸਰੀਰ Satguru ਨਹੀਂ ਹੈ। Satguru ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਹੋਵੇ ਉਸ ਦਾ ਸਤਿਕਾਰ ਕਰਨਾ, ਉਹਨੂੰ ਰੱਬ ਨਹੀਂ ਬਣਾ ਕੇ ਰੱਖ ਦੇਣਾ।
ਸਤਿਕਾਰ ਕਰ।
ਆਤਮਾ ਪਰਮਾਤਮਾ ਦਾ ਮੇਲ ਕਰਨਾ। ਇਹ ਤਿੰਨਾਂ ਦੇ ਉੱਤੇ ਜ਼ਿਆਦਾ ਅਮਲ ਕਰ ਲਓ, ਅਗਲੇ ਦੋਵਾਂ ਦੀ ਫੇਰ ਗੱਲ ਕਰ ਲਓ। ਸੋ Harsangat ਜੀਓ, ਰਹਿਮਤ ਸੀ ਪਰਮੇਸ਼ਰ ਦੀ ਕਿ ਮੈਂ ਤੁਹਾਡੇ ਕੋਲ ਪਹੁੰਚ ਸਕਿਆ। ਤੇ ਗੱਲ ਇੱਕ ਨੂੰ ਯਾਦ ਕਰਨਾ, ਤੂੰ ਮੇਰਾ
ਮੈਂ ਤੇਰਾ।
ਚਲਿਏ ਬੀਬੀ, ਹੁਣ ਤੇ ਜਾਗਦੇ ਸਾਰੇ ਕਰੀਏ ਸ਼ੁਰੂ।
ਹਾਂਜੀ।
ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋ
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸੋ ਭਗਵਾਨ ਦੀ ਸੋ ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਵੀਰ ਜੀ ਦਾ, ਭੈਣ ਜੀ ਦਾ ਕੋਟਨ ਕੋਟ ਧੰਨਵਾਦ ਹੈ। ਹੁਣ ਆਪ।